ਟੀਵੀ ਤੇ ਪੰਜਾਬ ਵਾਸੀਆਂ ਨੂੰ ਜਿਹੜੇ ਬਾਹਰ ਪੰਜਾਬੀ ਵਸੇ ਉਹਨਾਂ ਨੂੰ ਕੋਈ ਮੈਸੇਜ ਜਣਾਉਣਾ ਚਾਹੁੰਦੇ ਆ ਮੈਂ ਮੇਰੇ ਵੱਲੋਂ ਦੇ ਜੋ ਸ਼ਹਿਰ ਵਾਸੀ ਦੇਸ਼ ਵਾਸੀ ਸਾਡੇ ਪੰਜਾਬੀ ਭਰਾ ਜਿੰਨੇ ਵੀ ਬਾਹਰ ਵੀ ਨੇ ਜਿੱਥੇ ਵੀ ਨੇ ਕਿਉਂਕਿ ਧਰਤੀ ਦਾ ਮੋਹ ਹਰ ਕਿਸੇ ਨੂੰ ਹੁੰਦਾ ਜੀ ਔਰ ਇਹਦਾ ਜਿਹੜਾ ਤੁਸੀਂ ਰਿਜ਼ਲਟ ਵੇਖਣਾ ਹੈ ਇਹਦਾ ਤੁਸੀਂ ਜੇ ਵੇਖਣਾ ਤੇ ਐਸ ਤਾਂ ਜਿਹੜੇ ਹਾਪੜਾ ਜਿਹੜੇ ਆਪਣਾ ਫਲੱਡ ਆਇਆ ਤੁਸੀਂ ਵੇਖੋ ਫਲੱਡ ਸਾਡੇ ਅੰਦਰ ਨਾਲੇ ਦੀ ਜੀ ਗੱਲ ਕਰ ਰਹੀ ਹੈ ਕਿ ਭਾਵੇਂ ਕਿ ਪੰਜਾਬੀ ਕਿਤੇ ਵੀ ਸੀ ਕਿਸੇ ਦੁਨੀਆ ਦੇ ਕੋਨੇ ਸੀ ਉਹਨੇ ਆ ਕੇ ਆਪਣਾ ਸਹਿਯੋਗ ਜਿਹੜਾ ਉਹ ਫਲੱਡ ਅਫੈਕਟਡ ਲੋਕਾਂ ਦੇ ਵਿੱਚ ਜਾ ਕੇ ਪਾਇਆ ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਤੇ ਆਪਣੀ ਤਰਕੀ ਦਾ ਮੋਹ ਹਰ ਕਿਸੇ ਨੂੰ ਹੈ ਸੋ ਮੈਂ ਆਪਣੇ ਸਾਰਿਆਂ ਨੂੰ ਪੰਜਾਬੀ ਭਾਈਚਾਰੇ ਨੂੰ ਸਾਡੇ ਪੰਜਾਬੀਆਂ ਨੂੰ ਅੰਮ੍ਰਿਤਸਰ ਵਾਲਿਆਂ ਨੂੰ ਦੇਸ਼ ਵਾਸੀਆਂ ਨੂੰ ਬਾਹਰ ਵਾਸੀ ਸਾਰਿਆਂ ਨੂੰ ਬਹੁਤ ਬਹੁਤ ਤੁਹਾਡੀਆਂ ਨੂੰ ਮੁਬਾਰਕਵਾ ਦਿੱਤਾ ਵਾਸਤੇ ਰਹਿਣ ਆਸੇ ਰਹਿਣ ਔਰ ਖੇਡ ਖੜਾਦੇ ਰਹਿਣ ਖੁਸ਼ ਆ ਰਹੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ ਤੇ ਸਰ ਐਸੇ ਇਸ ਤੁਹਾਨੂੰ ਵੀ ਮੁਬਾਰਕਾਂ ਜੀ ਸਾਰੇ ਇਸੇ ਮੈਸੇਜ ਦੇ ਨਾਲ ਗੁਰੂ ਨਗਰੀ ਨੂੰ ਸਵੱਛ ਬਣਾਉਣ ਦਾ ਤੇ ਲੋਕਾਂ ਨੂੰ ਕੀ ਕੀ ਲਿਖਣ ਦੀ ਚਾਹੂਗੀ ਦੇਖੋ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਪਿੱਛੇ ਸਾਡਾ ਜਿਹੜਾ ਪੰਜਾਬ ਅੰਮ੍ਰਿਤਸਰ ਸੀਗਾ ਕਿਉਂਕਿ ਸਾਡੀ ਸਰਕਾਰ ਨੇ ਇੱਕ ਵਾਅਦਾ ਦਿੱਤਾ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਔਰ ਰੰਗਲੇ ਪੰਜਾਬ ਦਾ ਰੰਗਲਾ ਸ਼ਹਿਰ ਹੋਂਦ ਸਾਡ ਅੰਮ੍ਰਿਤਸਰ ਸ਼ਹਿਰ ਰੰਗਲਾ ਖੂਬਸੂਰਤ ਤੇ ਸਵਾਛ ਤੁਹਾਨੂੰ ਫਿਰ ਦੇਤੀ ਕਲ ਜ ਬਣੇਗਾ ਜੇ ਲੋਕ ਖਾਤੇ ਇਨਕੇ ਸੋ ਲੋਕਾਂ ਨੂੰ ਵੀ ਇਹ ਕਿ ਆਪਾਂ ਆਉ ਰਗਲੇ ਪੰਜਾਬ ਦਾ ਰਗਲਾ ਸਹਿ ਹਮਸਾ ਨੂੰ ਬਤਾਈਏ ਔਰ ਸਾਰੇ ਨਾਲ ਮਿਲ ਕੇ ਸਾਰੇ ਅਪਰਾਲਾ ਕਰੀਏ ਕਿ ਅਸੀਂ ਕਿਤੇ ਵੀ ਗਲਤ ਨਾ ਪਾਣਾ ਨਾ ਪੈਣ ਦੇਣਾ ਜਿਹੜੀ ਸਾਡੀਆਂ ਵਿੱਚ